ਮਨ ਦੀਆਂ ਮੰਨੀਆਂ ਮਨ ਮਨੌਤਾਂ, ਕਿਉਂ ਬਣ ਬੈਠਾ ਨਾਦਾਨ। ਬਿਨਾਂ ਬੁੱਝਿਆਂ ਜੋ ਮੰਨ ਬਹਿ ਗਿਆ, ਨਹੀਂਓ ਮੰਨਣ ਤੇਰਾ ਪਰਵਾਨ। ਅਮਨ ਹਕੀਕਤ ਦੀ ਪੈੜੋਂ ਖੁੰਝ ਜਾਣ ਕਦਮ ਜਿਹਦੇ, ਨਹੀਂ ਪਾ ਸਕਦਾ ਉਹ ਪੂਰਨ ਗਿਆਨ, ਨਹੀਂ ਪਾ ਸਕਦਾ ਉਹ ਪੂਰਨ ਗਿਆਨ। Tu Sat Akhand Jot ਚੈਨਲ ਤੇ ਪ੍ਰੋਗਰਾਮ ਸੁਘੜ ਵਿਚਾਰ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦੇ ਇਸ ਪ੍ਰੋਗਰਾਮ ਸੁਘੜ ਵਿਚਾਰ ਵਿੱਚ ਮੇਰਾ ਸੁਘੜ ਵਿਚਾਰ ਹੈ, ਮੰਨਣਾ ਕਿੱਥੋਂ ਤੱਕ ਜਾਇਜ਼। ਅਸੀਂ ਇੱਕ ਕਿਸਮ ਨਾਲ ਸਾਲਾਂ ਬੱਧੀ ਪੁਰਾਣੀਆਂ ਮਾਨਤਾਵਾਂ ਨੂੰ ਬਦਲਣਾ ਗੁਨਾਹ ਸਮਝਦੇ ਹਾਂ, ਪਰ ਇਹ ਗੁਨਾਹ ਹੁੰਦਾ ਨਹੀਂ ਹੈ ਜੇ ਅਸੀਂ ਮਾਨਤਾਵਾਂ ਪਿਛਲੇ ਕਾਰਨ ਨੂੰ ਜਾਣ ਕੇ ਉਸ ਨੂੰ ਮੰਨਣ ਜਾਂ ਨਾ ਮੰਨਣ ਦਾ ਫੈਸਲਾ ਲੈਂਦੇ ਹਾਂ। ਜਿਵੇਂ ਕਹਿੰਦੇ ਕਿ ਇੱਕ ਰਾਜ ਦਾ ਰਾਜਾ ਸੀ, ਜਿਸ ਦਾ ਲੋਕਾਂ ਵਿੱਚ ਕਾਫੀ ਦਬਦਬਾ ਸੀ। ਉਸ ਦੇ ਰਾਜ ਦੀ ਜਨਤਾ ਉਸ ਦੇ ਹਰ ਇੱਕ ਕੰਮ ਨੂੰ ਮਹਾਨ ਮੰਨਦੀ ਸੀ, ਇਸ ਲਈ ਤਕਰੀਬਨ ਲੋਕ ਉਸ ਦਾ ਸਤਿਕਾਰ ਕਰਦੇ ਸੀ। ਇੱਕ ਦਿਨ ਉਸ ਦੇ ਰਾਜ ਦੇ ਅਹਿਮ ਮਾਰਗ ਤੇ ਕੋਲ ਦੀ ਪਹਾੜੀ ਤੋਂ ਖਿਸਕ ਕੇ ਇੱਕ ਵੱਡਾ ਗੋਲ ਪੱਥਰ ਡਿੱਗ ਗਿਆ। ਹਾਲਾਂਕਿ ਉਸ ਪੱਥਰ ਦੇ ਨਾਲ ਕਿਸੇ ਦਾ ਵੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਫਿਰ ਵੀ ਜਦੋਂ ਰਾਜੇ ਨੂੰ ਪਤਾ ਲੱਗਾ ਤਾਂ ਉਹ ਉਸ ਮਾਰਗ ਤੇ ਪਹੁੰਚ ਗਿਆ। ਜਦ ਹੱਥ ਲਾ ਕੇ ਵੇਖਿਆ ਤਾਂ ਉਸ ਨੂੰ ਉਹ ਪੱਥਰ ਸੋਹਣਾ ਲੱਗਾ, ਪਰ ਉਹ ਸੜਕ ਦੇ ਵਿੱਚ ਸੀ। ਇਸ ਲਈ ਰਾਜੇ ਨੇ ਕਹਿ ਕੇ ਉਸ ਪੱਥਰ ਨੂੰ ਸੜਕ ਦੇ ਕਿਨਾਰੇ ਤੇ ਕਰਵਾ ਦਿੱਤਾ। ਹੁਣ ਕੁਝ ਵਕਤ ਲੰਘਿਆ ਤੇ ਰਾਜਾ ਇਸ ਜਹਾਨ ਤੋਂ ਰੁਖਸਤ ਹੋ ਗਿਆ। ਹੁਣ ਪ੍ਰਜਾ ਦੇ ਲੋਕ ਜਿਹੜੇ ਰਾਜੇ ਦੇ ਹਰ ਕੰਮ ਨੂੰ ਮਹਾਨ ਮੰਨਦੇ ਸੀ, ਇਸ ਲਈ ਉਹਨਾਂ ਨੇ ਸੜਕ ਤੇ ਕਿਨਾਰੇ ਤੇ ਪਏ ਹੋਏ ਪੱਥਰ ਤੇ ਲਿਖ ਦਿੱਤਾ ਕਿ ਇਹ ਰਾਜੇ ਵੱਲੋਂ ਰੱਖਿਆ ਹੋਇਆ ਮਹਾਨ ਪੱਥਰ ਹੈ। ਵਕਤ ਬੀਤਿਆ, ਕਈ ਸਾਲ ਲੰਘ ਗਏ, ਦੋ ਪੀੜ੍ਹੀਆਂ ਗੁਜ਼ਰ ਗਈਆਂ। ਪੱਥਰ ਤੇ ਲਿਖਿਆ ਹੋਇਆ ਮਿਟ ਗਿਆ, ਪਰ ਉਹ ਪੱਥਰ ਅਜੇ ਵੀ ਉਸ ਸੜਕ ਦੇ ਕਿਨਾਰੇ ਤੇ ਪਿਆ ਰਿਹਾ। ਇਸ ਲਈ ਹੁਣ ਅਗਲੀ ਪੀੜ੍ਹੀ ਚੋਂ ਕਿਸੇ ਨੇ ਸੁਣੀ ਪਹਿਲੀ ਗੱਲ ਦੇ ਹਿਸਾਬ ਨਾਲ ਉਸ ਪੱਥਰ ਤੇ ਲਿਖ ਦਿੱਤਾ ਪਵਿੱਤਰ ਪੱਥਰ, ਕਿਸੇ ਨੇ ਲਿਖ ਦਿੱਤਾ ਅਸਮਾਨੀ ਪੱਥਰ। ਇਸੇ ਤਰ੍ਹਾਂ ਉਸ ਪੱਥਰ ਉੱਪਰ ਲਿਖਿਆ ਬਦਲਦਾ ਗਿਆ ਤੇ ਉਹ ਪੱਥਰ ਪ੍ਰਸਿੱਧ ਹੋ ਗਿਆ। ਲੋਕ ਦੂਰੋਂ ਦੂਰੋਂ ਉਸ ਪੱਥਰ ਦੇ ਦਰਸ਼ਨ ਕਰਨ ਆਉਣ ਲੱਗੇ। ਉਸ ਵਕਤ ਰਾਜੇ ਨੇ ਉਹ ਪੱਥਰ ਸੜਕ ਦੇ ਕਿਨਾਰੇ ਤੇ ਰਖਵਾਇਆ ਸੀ, ਪਰ ਵਿਕਾਸ ਕਰਮ ਦੇ ਚੱਲਦਿਆਂ ਉਹ ਪੱਥਰ ਸੜਕ ਵਿੱਚ ਆਉਣ ਲੱਗ ਗਿਆ। ਹੁਣ ਜਦੋਂ ਨਗਰ ਨੂੰ ਮਹਾਨ ਨਗਰ ਬਣਾਉਣ ਲਈ ਸਰਕਾਰ ਵੱਲੋਂ ਯੋਜਨਾਵਾਂ ਆਰੰਭੀਆਂ ਗਈਆਂ ਤਾਂ ਉਹ ਪੱਥਰ ਰਾਹ ਦਾ ਰੋੜ ਬਣਿਆ। ਇਸ ਲਈ ਸਰਕਾਰ ਨੇ ਨਗਰ ਦੇ ਮੇਅਰ ਅੱਗੇ ਪੱਥਰ ਨੂੰ ਹਟਾਉਣ ਦੀ ਹਦਾਇਤ ਕੀਤੀ। ਪਰ ਜਦੋਂ ਹੀ ਇਹ ਪੱਥਰ ਹਟਾਉਣ ਵਾਲੀ ਗੱਲ ਨਗਰ ਨਿਵਾਸੀਆਂ ਤੱਕ ਪਹੁੰਚੀ ਤਾਂ ਉਹਨਾਂ ਨੇ ਇਸ ਗੱਲ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਕਿ ਇਹ ਪੱਥਰ ਇੱਥੋਂ ਨਹੀਂ ਹਟੇਗਾ, ਇਹ ਬਹੁਤ ਪ੍ਰਾਚੀਨ, ਪਵਿੱਤਰ ਤੇ ਰਹੱਸਮਈ ਪੱਥਰ ਹੈ। ਨਗਰ ਦੇ ਲੋਕਾਂ ਨੇ ਪੱਥਰ ਨਾਲ ਜੁੜੀਆਂ ਆਪਣੀਆਂ ਮਾਨਤਾਵਾਂ ਦੇ ਹਿਸਾਬ ਨਾਲ ਕਈ ਗੱਲਾਂ ਕਹੀਆਂ। ਕਿਸੇ ਨੇ ਕਿਹਾ ਕਿ ਰਾਜੇ ਨੇ ਇਹ ਪੱਥਰ ਨਗਰ ਦੀ ਖੁਸ਼ਹਾਲੀ ਤੇ ਸੁਰੱਖਿਆ ਲਈ ਕਿਸੇ ਅਹਿਮ ਪ੍ਰਕਿਰਿਆ ਤਹਿਤ ਇੱਥੇ ਰੱਖਿਆ ਸੀ। ਜਦੋਂ ਦਾ ਇਹ ਪੱਥਰ ਇੱਥੇ ਹੈ, ਉਦੋਂ ਦਾ ਨਗਰ ਖੁਸ਼ਹਾਲ ਤੇ ਸੁਰੱਖਿਅਤ ਹੈ। ਇਸ ਲਈ ਅਸੀਂ ਇਸ ਪੱਥਰ ਨੂੰ ਇੱਥੋਂ ਹਟਣ ਨਹੀਂ ਦੇਵਾਂਗੇ। ਕਿਸੇ ਨੇ ਕਿਹਾ ਕਿ ਇਸ ਪੱਥਰ ਨੂੰ ਇੱਥੋਂ ਹਟਾਉਣ ਨਾਲ ਸਾਡੇ ਨਗਰ ਦੀ ਪਹਿਚਾਣ ਖਤਮ ਹੋ ਜਾਏਗੀ।
ਹਰ ਨਗਰ ਨਿਵਾਸੀਆਂ ਨੇ ਆਪਣੀਆਂ ਦਲੀਲਾਂ ਨਾਲ ਪੱਥਰ ਨੂੰ ਨਾ ਹਟਾਉਣ ਦਾ ਵਿਰੋਧ ਸ਼ੁਰੂ ਰੱਖਿਆ ਤੇ ਅਖੀਰ ਪੱਥਰ ਉੱਥੇ ਦਾ ਉੱਥੇ ਹੀ ਪਿਆ ਰਿਹਾ। ਪਰ ਸਰਕਾਰ ਵਿਕਾਸ ਰੋਕ ਕੇ ਪਿੱਛੇ ਹਟ ਗਈ ਤੇ ਉਸ ਨਗਰ ਦਾ ਵਿਕਾਸ ਨਹੀਂ ਹੋਇਆ। ਇਹ ਕਹਾਣੀ ਸਾਨੂੰ ਇਹ ਸਮਝਾਉਂਦੀ ਹੈ ਕਿ ਆਪਣੀ ਜ਼ਿੰਦਗੀ ਵਿੱਚ ਮੰਨੀ ਹਰ ਮਾਨਤਾ ਨੂੰ ਅੱਖਾਂ ਮੀਟ ਮੰਨਣ ਤੱਕ ਹੀ ਨਾ ਰੱਖੀਏ, ਬਲਕਿ ਉਸ ਪਿਛਲੀ ਹਕੀਕਤ ਨੂੰ ਜਾਣੀਏ ਕਿ ਉਹ ਮਾਨਤਾ ਕਿਸ ਹਕੀਕਤ ਨਾਲ ਜੁੜੀ ਹੈ, ਉਸ ਦਾ ਸਾਨੂੰ ਅੱਜ ਦੇ ਵੇਲੇ 'ਚ ਕੀ ਫਾਇਦਾ ਹੈ। ਇਹ ਹਰਗਿਜ਼ ਹੀ ਨਹੀਂ ਹੈ ਕਿ ਸਾਨੂੰ ਪੁਰਾਣੀਆਂ ਮਾਨਤਾਵਾਂ ਨੂੰ ਮੰਨਣਾ ਨਹੀਂ ਚਾਹੀਦਾ। ਮੰਨੀਏ, ਪਰ ਉਹ ਮੰਨੀਏ ਜਿਹੜੀਆਂ ਸਾਡੀ ਅੱਜ ਦੀ ਹਕੀਕਤ ਨਾਲ ਮੇਲ ਖਾਂਦੀਆਂ ਹੋਣ, ਭਾਵ ਕਿ ਸਾਡੇ ਅੱਜ ਦੇ ਵਿਕਾਸ ਦੀ ਹਕੀਕਤ ਦਾ ਰੋੜਾ ਨਹੀਂ ਬਣਦੀਆਂ। ਬੜੀ ਵਾਰੀ ਵੇਖਣ ਵਿੱਚ ਆਉਂਦਾ ਹੈ ਕਿ ਪੁਰਾਣੀਆਂ ਮਾਨਤਾਵਾਂ ਕਈ ਵਾਰੀ ਇਸ ਤਰ੍ਹਾਂ ਦੀ ਜੜ੍ਹ ਮਾਰ ਜਾਂਦੀਆਂ ਹਨ ਸਾਡੀ ਜ਼ਿੰਦਗੀ ਵਿੱਚ ਕਿ ਸਾਡਾ ਵਿਕਾਸ ਰੁਕ ਜਾਂਦਾ ਹੈ, ਅਸੀਂ ਗਰੋਥ ਨਹੀਂ ਕਰ ਪਾਉਂਦੇ। ਜੇ ਵੇਖਿਆ ਜਾਵੇ ਤਾਂ ਸਾਡੀਆਂ ਇਹ ਮਾਨਤਾਵਾਂ ਜਿਸਮਾਨੀ ਹੀ ਨਹੀਂ, ਰੂਹਾਨੀ ਪੱਖ ਤੇ ਭਾਵ ਕਿ ਅਧਿਆਤਮਿਕ ਜੀਵਨ 'ਚ ਵੀ ਹੁੰਦੀਆਂ ਨੇ, ਜਿਨ੍ਹਾਂ ਦੀ ਹਕੀਕਤ ਸਾਡੀ ਮੌਜੂਦਾ ਹਕੀਕਤ ਤੋਂ ਕੋਹਾਂ ਦੂਰ ਹੈ। ਪਰ ਫਿਰ ਵੀ ਅਸੀਂ ਉਹਨਾਂ ਮਾਨਤਾਵਾਂ ਨੂੰ, ਉਹਨਾਂ ਮਨੌਤਾਂ ਨੂੰ ਛੱਡਣਾ ਨਹੀਂ ਚਾਹੁੰਦੇ, ਕਿਉਂਕਿ ਸਾਨੂੰ ਲੱਗਦਾ ਹੈ ਕਿ ਜੇ ਅਸੀਂ ਇਹਨਾਂ ਨੂੰ ਛੱਡਾਂਗੇ ਤਾਂ ਕੁਝ ਗਲਤ ਹੋ ਜਾਏਗਾ। ਹਾਲਾਂਕਿ ਗਲਤ ਹੁੰਦਾ ਕੁਝ ਵੀ ਨਹੀਂ ਹੈ, ਪਰ ਫਿਰ ਵੀ ਸਾਡੇ ਅੰਦਰ ਬੈਠੀ ਗੱਲ ਸਾਨੂੰ ਇਹ ਪੁਰਾਣੀਆਂ ਮਾਨਤਾਵਾਂ ਛੱਡਣ ਨਹੀਂ ਦਿੰਦੀ। ਸੋ ਅਖੀਰ ਆਪਣੇ ਵਿਕਾਸ ਲਈ, ਗਰੋਥ ਲਈ ਆਪਣੇ ਰਸਤੇ ਦੀ ਹਰ ਰੁਕਾਵਟ ਨੂੰ, ਹਰ ਅੜਚਨ ਨੂੰ ਦੂਰ ਕਰੀਏ ਤੇ ਆਪਣੇ ਮੰਨੇ ਨੂੰ ਖੋਜ ਦੁਆਰਾ ਜਾਣੀਏ ਤੇ ਉਸ ਪਿਛਲੀ ਹਕੀਕਤ ਨੂੰ ਪਛਾਣੀਏ ਤੇ ਫਿਰ ਆਪਣੀ ਨਿੱਜੀ ਸਮਝ ਨਾਲ ਆਪਣੇ ਨਿੱਜੀ ਵਿਕਾਸ ਲਈ ਪੁਰਾਣੀਆਂ ਰੀਤਾਂ ਰਸਮਾਂ ਦੀ, ਮਾਨਤਾਵਾਂ ਦੀ ਪਈ ਪੈੜ ਨੂੰ ਛੱਡ ਸੂਰਜ ਦੀ ਨਵੀਂ ਪੈੜ ਤੇ ਚੱਲਣ ਦਾ ਨਿਸ਼ਚਾ ਠਾਣੀਏ। ਸਤਿ ਸ੍ਰੀ ਅਕਾਲ।